ਪੁੱਤ, ਚਾਹ ਤਾਂ ਬਾਲੀ ਸਵਾਦ ਬਣੀ ਆ।
ਅੱਛਾ ਬੇਬੇ, ਤੁਹਾਨੂੰ ਇੰਨੀ ਸਵਾਦ ਲੱਗੀ ਚਾਹ?
ਹਾਂ। ਹਾਂ, ਬਹੁਤ ਸਵਾਦ ਆ।
ਮੈਂ ਤਾਂ ਬੇਬੇ ਨੀਰਾ ਦੁੱਧ ਪਾ ਕੇ ਚਾਹ ਬਣਾਈ ਆ।
ਅੱਛਾ, ਤਾਈਓ ਸਵਾਦ ਹੋਣੀ ਆ।
ਹਾਂ।
ਚਾਹ ਤਾਂ ਬਾਲੀ ਸਵਾਦ ਆ। ਨਹੀਂ, ਇਹਨੇ ਹਰਪ੍ਰੀਤ ਨੇ ਚਾਹ ਨਹੀਂ ਪੀਣੀ?
ਉਹ ਤਾਂ ਬੇਬੇ ਉਹਦੀ ਮੰਮੀ ਦਾ ਫੋਨ ਆਇਆ ਹੋਇਆ ਸੀ, ਉਹ ਫੋਨ ਸੁਣ ਕੇ ਗਈ ਆ।
ਅੱਛਾ।
ਉਹ ਕਹਿੰਦੀ ਮੇਰੀ ਤੁਸੀਂ ਚਾਹ ਪੀ ਲਓ, ਮੈਂ ਫਿਰ ਠਹਿਰ ਕੇ ਪੀ ਲੂੰਗੀ।
ਠੀਕ ਆ, ਠੀਕ ਆ। ਆਹੋ, ਆਪੇ ਆ ਕੇ ਪੀ ਲੂਗੀ।
ਹਾਂ ਹਾਂ।
ਚੱਲ ਕੋਈ ਨਾ ਪੁੱਤ, ਕਰ ਲੈਂਦੇ ਗੱਲਾਂ ਇਹਨੂੰ।
ਹਾਂਜੀ ਹਾਂਜੀ ਬੇਬੇ ਜੀ।
ਹਾਂ ਹਾਂ, ਤੁਸੀਂ ਫਿਕਰ ਨਾ ਕਰੋ ਮੰਮੀ, ਮੈਂ ਪਹਿਲਾਂ ਆ ਜੂ, ਸਾਰੀਆਂ ਤਿਆਰੀਆਂ ਕਰਾ ਦੂੰ। ਕੋਈ ਨਾ, ਮੈਂ ਤੁਹਾਡੇ ਨਾਲ, ਤੁਸੀਂ ਟੈਨਸ਼ਨ ਨਾ ਲਓ। ਹਾਂ, ਮੈਂ ਦੋ ਤਿੰਨ ਦਿਨ ਪਹਿਲਾਂ ਹੀ ਆ ਜੂ, ਕੋਈ ਨਾ। ਚੰਗਾ ਚੰਗਾ, ਹਾਂ ਠੀਕ, ਓਕੇ।
ਨਾ ਕਿਹੜੀਆਂ ਤਿਆਰੀਆਂ?
ਮੰਮੀ ਜੀ, ਉਹ ਨਾ ਮੇਰੇ ਨਾ ਭਤੀਜੇ ਦਾ ਬਰਥਡੇ ਆ, ਪਹਿਲਾ ਜਨਮ ਦਿਨ ਆ। ਉਹ ਮੰਮੀ ਹੁਣੀ ਕਹਿੰਦੇ ਵੀ ਸ- ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਵਾ, ਮੈਂ ਤਾਂ ਉਹਦੀਆਂ ਤਿਆਰੀਆਂ ਦੀਆਂ ਗੱਲਾਂ ਕਰਦੀ ਸੀ।
ਇਹ ਤਾਂ ਬਹੁਤ ਵਧੀਆ ਗੱਲ ਆ ਭਾਈ।
ਬੇਬੇ, ਇਹ ਤਾਂ ਸੁਣ ਕੇ ਮੈਨੂੰ ਤਾਂ ਆਪ ਬੜਾ ਚਾਅ ਚੜ ਗਿਆ।
ਨਾ ਤੈਨੂੰ ਕਾਹਦਾ ਚਾਅ ਚੜ ਗਿਆ ਨੀ?
ਲੈ ਬੇਬੇ, ਕਿੰਨੇ ਟਾਈਮ ਬਾਅਦ ਤਾਂ ਕੋਈ ਫੰਕਸ਼ਨ ਆਇਆ ਵਾ, ਮੈਂ ਤਾਂ ਉੱਥੇ ਜਾ ਕੇ ਨਿਊਡਲਸ, ਫਰਾਈਜ਼ ਵਗੈਰਾ ਖਾਊਂਗੀ।
ਨੀ ਤੂੰ ਕਿਹੜਾ ਕੱਲੀ ਖਾਏਂਗੀ, ਮੈਂ ਤਾਂ ਪਨੀਰ ਦੇ ਪਕੌੜੇ ਖਾਊਂ।
ਬੇਬੇ, ਤੂੰ ਤਾਂ ਨਾ ਜਿਹੜਾ ਪਿਸਤਾ ਜਿਹਾ ਸੂਟ ਆਪਾਂ ਪਿਛਲੇ ਮਹੀਨੇ ਲੈ ਕੇ ਆਂਦਾ ਵਾ, ਤੂੰ ਉਹ ਸਮਾ ਲਈ, ਮੇਰੇ ਕੋਲ ਪਿੰਕ ਹੈਗਾ ਵਾ।
ਹਾਂ, ਹਾਂ।
ਹਰਪ੍ਰੀਤ, ਤੂੰ ਕਿਹੜਾ ਸੂਟ ਸਮਾਏਂਗੀ?
ਮੈਂ ਤਾਂ ਉਹ ਬਲੈਕ ਜਿਹਾ ਹੀ, ਪਰ ਉਹ ਪਰ ਬੇਬੇ ਜੀ ਉਹ ਉਹ ਉਹਨਾਂ ਨੇ ਤਾਂ ਸਿਰਫ ਸਾਨੂੰ ਇਨਵਾਈਟ ਕੀਤਾ ਨਾ, ਮੈਨੂੰ ਤੇ ਇਹਨਾਂ ਨੂੰ ਹੀ ਸੱਦਿਆ ਵਾ, ਮੇਰੀ ਫੈਮਿਲੀ ਨੂੰ ਹੀ ਸੱਦਿਆ ਸਿਰਫ।
ਨਾ ਪਰ ਕੀ? ਤੇਰੀ ਫੈਮਿਲੀ ਨੂੰ? ਨਾ ਐਸੀ ਤੇਰੇ ਫੈਮਿਲੀ ਚ ਨੇ, ਇਹ ਕੀ ਚੱਕਰ ਬਣ ਗਿਆ?
ਲੈ ਬੇਬੇ, ਆਪਾਂ ਇੱਕ ਫੈਮਿਲੀ ਤਾਂ ਹੈਗੇ ਆ, ਆਪਾਂ ਸਾਰੇ ਹੀ ਜਾਵਾਂਗੇ।
ਹਾਂ ਹਾਂ, ਆਏ ਤਾਂ ਮੈਨੂੰ ਪਤਾ ਆਪਾਂ ਇੱਕੋ ਹੀ ਫੈਮਿਲੀ ਆ, ਪਰ ਉਹਨਾਂ ਨੇ ਇਕੱਠ ਨਹੀਂ ਨਾ ਬਾਹਲਾ ਕਰਨਾ, ਛੋਟਾ ਹੀ ਪ੍ਰੋਗਰਾਮ ਕੀਤਾ ਉਹਨਾਂ ਨੇ। ਬਰਥਡੇ ਪਾਰਟੀ ਛੋਟੀ ਜਿਹੀ ਪ੍ਰੋਗਰਾਮ ਰੱਖਿਆ ਵਾ, ਬਸ ਮੈਨੂੰ ਸੱਦਿਆ ਤੇ ਮੇਰੀ ਚਾਰਾਂ ਭੈਣਾਂ ਨੂੰ ਸੱਦਿਆ ਜਾਂ ਭਾਬੀ ਦੇ ਪੇਕਿਆਂ ਨੂੰ ਸੱਦਿਆ, ਹੋਰ ਨਹੀਂ ਕਿਸੇ ਨੂੰ ਸੱਦਿਆਗਾ। ਉਹ ਫਿਰ ਨਾ ਹੁਣੇ ਤਾਂ ਹਜੇ ਛੋਟੀ ਭੈਣ ਦਾ ਵਿਆਹ ਕਰਕੇ ਹਟੇ ਆ, ਉਹਨਾਂ ਦਾ ਹੱਥ ਟੈਟ ਆ, ਤਾਂ ਕਰਕੇ ਛੋਟਾ ਹੀ ਪ੍ਰੋਗਰਾਮ ਆ।
ਲੈ ਬੇਬੇ, ਹੁਣ ਦੋ ਰੋਟੀਆਂ ਖਵਾਉਣ ਦੀ ਮਾਰੀ ਨੂੰ ਇਹਨਾਂ ਦਾ ਖਰਚਾ ਹੁੰਦਾ।
ਦੀਦੀ, ਤੁਸੀਂ ਏਦਾਂ ਕਿਉਂ ਬੋਲਦੇ ਆ?
ਕਿਉਂ, ਉਹ ਦਿਨ ਭੁੱਲ ਗਈ ਜਿਹੜੀ ਫੈਮਿਲੀ ਫੈਮਿਲੀ ਕਰਦੀ ਸੀ, ਤੇ ਹੁਣ ਫੈਮਿਲੀ ਨੂੰ ਨਾਲ ਨਹੀਂ ਲੈ ਕੇ ਜਾਂਦੀ ਆਪਦੇ ਨਾਲ? ਹੁਣ ਫੈਮਿਲੀ ਫੈਮਿਲੀ ਕਿੱਥੇ ਗਈ ਤੇਰੀ ਫੈਮਿਲੀ?
ਤੁਸੀਂ ਕਾਹਦੀ ਗੱਲ ਕਰ ਰਹੇ ਦੀਦੀ? ਮੈਨੂੰ ਤਾਂ ਕੁਛ ਨਹੀਂ ਯਾਦ ਗਾ।
ਹਾਂ ਹਾਂ, ਮੈਨੂੰ ਪਤਾ ਸੀ ਤੂੰ ਭੁੱਲ ਗਈ ਹੋਏਂਗੀ। ਯਾਦ ਆ ਮੇਰੀ ਭੈਣ ਦੇ ਸ਼ਗਨ ਵਾਲੀ ਗੱਲ?
ਸ਼ਗਨ ਸ਼ਗਨ।
ਹਾਂਜੀ, ਹਾਂ ਹਾਂ, ਮੈਂ ਪਹਿਲਾਂ ਆ ਜਾਣਾ, ਕੋਈ ਨਾ। ਠੀਕ ਆ, ਚੱਲ ਠੀਕ ਆ, ਚੰਗਾ ਫਿਰ। ਬੇਬੇ, ਬਹੁਤ ਖੁਸ਼ੀ ਵਾਲੀ ਗੱਲ ਆ।
ਨਾ ਕਿਹੜੀ ਗੱਲ ਆ?
ਬੇਬੇ, ਮੇਰੀ ਛੋਟੀ ਭੈਣ ਦਾ ਰਿਸ਼ਤਾ ਪੱਕਾ ਹੋ ਗਿਆ।
ਫਿਰ ਤਾਂ ਭਾਈ ਵਧਾਈਆਂ ਤੈਨੂੰ।
ਹਾਂਜੀ ਬੇਬੇ, ਤੁਹਾਨੂੰ ਤਾਂ ਬਾਲੀਆਂ ਵਧਾਈਆਂ।
ਲੈ ਬੇਬੇ, ਫਿਰ ਤਾਂ ਆਪਣੀਆਂ ਮੌਜਾਂ ਹੋ ਗਈਆਂ ਦੋਨਾਂ ਦੀਆਂ।
ਨਾ ਉਹ ਕਿਵੇਂ?
ਲੈ ਤੈਨੂੰ ਸੱਸ ਦੇ ਨਾਤੇ ਸੂਟ ਆਊਗਾ, ਮੈਨੂੰ ਦਰਾਣੀ ਦੇ ਨਾਤੇ, ਆਪਾਂ ਨੂੰ ਦੋਨਾਂ ਨੂੰ ਸੂਟ ਮਿਲਣਗੇ।
ਹਾਂ, ਇਹ ਤਾਂ ਗੱਲ।
ਪਰ ਬੇਬੇ, ਇਹਨਾਂ ਮੰਮੀ ਹੁਣਾਂ ਨੇ ਤਾਂ ਸਿਰਫ ਮੈਨੂੰ ਤੇ ਇਹਨਾਂ ਨੂੰ ਹੀ ਬੁਲਾਇਆ ਵਾ।
ਇਹ ਕੀ ਗੱਲ ਹੋਈ ਵੀ ਤੁਹਾਨੂੰ ਦੋਨਾਂ ਨੂੰ ਬੁਲਾਇਆ ਵਾ?
ਵਾਹ ਜੀ ਵਾਹ, ਇਹ ਤਾਂ ਕੋਈ ਗੱਲ ਨਹੀਂ ਬਣੀ। ਉਹਨਾਂ ਨੇ ਤਾਂ ਸਿਰਫ ਆਪਦੀ ਕੁੜੀ ਬਾਰੇ ਸੋਚ ਲਿਆ ਫਿਰ ਬੇਬੇ, ਹਨਾ? ਆਪਾਂ ਤਾਂ ਇੱਕੋ ਹੀ ਪਰਿਵਾਰ ਆ।
ਹਾਂ।
ਜੇ ਉਹਨਾਂ ਨੇ ਸੱਦਣਾ ਤਾਂ ਫਿਰ ਸਾਰਿਆਂ ਨੂੰ ਸੱਦਣ, ਨਹੀਂ ਤਾਂ ਫਿਰ ਕਿਸੇ ਨੂੰ ਵੀ ਨਾ ਸੱਦਣ।
ਹਰਪ੍ਰੀਤ, ਤੂੰ ਕਿਉਂ ਛੋਟੀ ਜਿਹੀ ਗੱਲ ਦਾ ਪਤੰਗੜ ਬਣਾਈ ਜਾਨੀ ਆ?
ਲੈ ਦੇਖ ਲੈ ਬੇਬੇ, ਹੁਣ ਮੈਂ ਛੋਟੀ ਜੀ ਗੱਲ ਦਾ ਪਤੰਗੜ ਬਣਾਉਣੀ। ਬੇਬੇ, ਤੂੰ ਚੁੱਪ ਕਰੀ ਬੈਠੀ, ਤੂੰ ਵੀ ਕੁਛ ਬੋਲ ਪਾ।
ਨਾ ਦੇਖ ਕੁੜੀਏ, ਗੱਲ ਸੁਣ ਲੈ, ਜੇ ਸੱਦਣਾ ਤਾਂ ਸਾਰੇ ਪਰਿਵਾਰ ਨੂੰ ਸੱਦਣਾ, ਨਹੀਂ ਤਾਂ ਫਿਰ ਆਦੀ ਮਾਂ ਨੂੰ ਕਹਿ ਦੇ ਕਿਸੇ ਨੂੰ ਨਹੀਂ ਸੱਦਣਾ।
ਬੇਬੇ, ਤੁਸੀਂ ਐ ਨਾ ਕਹੋ, ਜੇ ਮੇਰੇ ਮੰਮੀ ਪਾਪਾ ਸਾਰਿਆਂ ਨੂੰ ਬੁਲਾਉਣਗੇ, ਉਹਨਾਂ ਦਾ ਲੈਣ ਦੇਣ ਦੇ ਵਿੱਚ ਬਹੁਤ ਖਰਚਾ ਹੋ ਜਾਣਾ ਵਾ, ਕਿਉਂਕਿ ਮੇਰੇ ਤੋਂ ਆਪਣਾ ਤਾਂ ਪਰਿਵਾਰ ਛੋਟਾ ਜਿਹਾ ਵਾ, ਆਪਣਾ ਤਾਂ ਕਰ ਦੇਣਗੇ, ਫਿਰ ਮੇਰੀਆਂ ਭੈਣਾਂ ਦੇ ਤਾਂ ਬਹੁਤ ਵੱਡੇ ਵੱਡੇ ਪਰਿਵਾਰ ਨੇ, ਜੇ ਉਹ ਆਪਾਂ ਨੂੰ ਦੇਣਗੇ, ਉਹਨਾਂ ਨੂੰ ਵੀ ਤਾਂ ਦੇਣਗੇ ਹੀ ਉਹ।
ਲੈ ਬੇਬੇ, ਹੁਣ ਮੈਂ ਤਾਂ ਕੁਛ ਨਹੀਂ ਕਹਿੰਦੀ, ਤੂੰ ਆਪੇ ਹੀ ਗੱਲ ਕਰ ਲੈ ਜਿਹੜੀ ਕਰਨੀ ਆ।
ਵੀ ਗੱਲ ਸੁਣ ਲੈ ਮੇਰੀ ਕੁੜੀਏ, ਤੂੰ ਆਦੀ ਮੰਮੀ ਨੂੰ ਕਹਿ ਦੇ ਜੇ ਸੱਦਣਾ ਸਾਰਿਆਂ ਨੂੰ ਸੱਦਣਾ, ਨਹੀਂ ਤਾਂ ਸਾਡੇ ਚੋਂ ਕਿਸੇ ਨੇ ਵੀ ਨਹੀਂ ਆਉਣਾ।
ਕਿਉਂ ਆ ਗਿਆ ਯਾਦ ਫਿਰ ਹੁਣ ਤੈਨੂੰ? ਹੁਣ ਮੂੰਹ ਢਿੱਲਾ ਜਿਹਾ ਕੀਤਾ।
ਹਾਂ ਦੀਦੀ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ। ਮੈਨੂੰ ਐਂ ਨਹੀਂ ਕਰਨਾ ਚਾਹੀਦਾ ਸੀ ਉਦੋਂ, ਤੁਹਾਡੇ ਬਾਰੇ ਸੋਚਣਾ ਚਾਹੀਦਾ ਸੀ ਮੈਨੂੰ, ਪਰ ਮੈਂ ਉਦੋਂ ਨਹੀਂ ਸੋਚਿਆ। ਹੁਣ ਜਦੋਂ ਮੇਰੇ ਤੇ ਸਮਾਂ ਆਇਆ, ਮੈਨੂੰ ਤਾਂ ਸਮਝ ਆਉਂਦੀ ਹੈ ਕਿ ਮੈਨੂੰ ਤੁਹਾਨੂੰ ਨਾ ਆਪਣੀ ਭੈਣ ਦੇ ਸ਼ਗਨ ਤੇ ਜਾਣ ਦੇਣਾ ਚਾਹੀਦਾ ਸੀ।
ਚੱਲ ਕੋਈ ਨਾ, ਤੈਨੂੰ ਆਪਦੀ ਗਲਤੀ ਦਾ ਅਹਿਸਾਸ ਆ, ਮੇਰੇ ਲਈ ਇੰਨਾ ਹੀ ਬਹੁਤ ਆ। ਤੂੰ ਐ ਕਰ, ਆਪਦੀ ਫਟਾਫਟ ਤਿਆਰੀ ਕਰ, ਫਿਰ ਤੂੰ ਜਾਣਾ ਨਹੀਂ?
ਹਮ, ਠੀਕ ਹੈ ਦੀਦੀ, ਮੈਂ ਕਹਿੰਦਾ ਤਿਆਰੀ ਕਰ ਲਈ। ਦੀਦੀ, ਤੁਹਾਡਾ ਬਹੁਤ ਧੰਨਵਾਦ। ਠੀਕ ਹੈ, ਆਪਾਂ ਆਈਂ ਮਿਲ ਕੇ ਰਿਹਾ ਕਰਾਂਗੇ।
ਠੀਕ ਆ, ਠੀਕ ਆ, ਠੀਕ।